ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ,
ਮਿਲ ਜੇ ਵਿਚੋਲਾ,
ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ,
ਬੋਲੋ ਬੋਲੋ, ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ ਦਰਸ਼ਨ, ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ ਦਰਸ਼ਨ।
ਮਿਲ ਜੇ ਵਿਚੋਲਾ ਪੂਰਾ, ਮਿਲ ਜੇ ਵਿਚੋਲਾ ਪੂਰਾ, ਮਿਲ ਜੇ ਵਿਚੋਲਾ ਪੂਰਾ, ਮਿਲ ਜੇ ਵਿਚੋਲਾ ਪੂਰਾ।
ਮਿਲ ਜੇ ਵਿਚੋਲਾ ਪੂਰਾ, ਮਿਲ ਜੇ ਵਿਚੋਲਾ,
ਵਾਹ ਵਾਹ, ਮਿਲ ਜੇ ਵਿਚੋਲਾ,
ਮਿਲ ਜੇ ਵਿਚੋਲਾ ਪੂਰਾ, ਮਿਲ ਜੇ ਵਿਚੋਲਾ ਪੂਰਾ,
ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲ ਜੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ। ਮਿਲ ਜੇ ਵਿਚੋਲਾ ਪੂਰਾ ਦਰਸ਼ਨ
ਹੋ ਸਕਦਾ, ਮਿਲ ਜੇ ਵਿਚੋਲਾ
ਜੇ ਵਿਚੋਲਾ ਪੂਰਾ ਮਿਲ ਜੇ ਨਾ, ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਨਕ ਪੂਰਾ ਪਾਇਆ ਪੂਰੇ ਕੇ, ਫਿਰ ਗੁਰੂ ਦੀ ਕਿਰਪਾ ਵਰਤ ਜਾਂਦੀ ਹੈ।
ਨਾਉ ਗਾਓ
ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਰਾਜੇ ਮਹਾਰਾਜੇ, ਪੀਰ ਫਕੀਰ ਕਹਿੰਦੇ ਕਹਾਉਂਦੇ ਉਹ ਸਮੇਂ ਦੇ ਸਿੱਧ ਲੋਕ ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦੀ ਆ ਕੇ ਪਰਖ ਕੀਤੀ, ਉਹਨਾਂ ਦੇ ਅੰਦਰ ਇੱਕੋ ਹੀ ਸੀ ਕਿ ਰਵਿਦਾਸ ਦੀ ਮਹਿਮਾ ਬੜੀ ਹੈ, ਬੜੀ ਵਡਿਆਈ ਹੈ। ਜੇ ਕਿਤੇ ਆਪਣੇ ਅੱਗੇ ਝੁਕ ਜਾਵੇ ਨਾ, ਆਪਣੇ ਅੱਗੇ ਝੁਕ ਜਾਵੇ ਤਾਂ ਸਾਰੀ ਦੁਨੀਆ ਆਪਣੇ ਅੱਗੇ ਝੁਕੂ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਗੁਰੂ ਰਵਿਦਾਸ ਮਹਾਰਾਜ ਝੁਕਦੇ ਨਹੀਂ ਸੀ। ਕਿਉਂ? ਰੱਬ ਦੇ ਨਾਲ ਪਿਆਰ ਸੀ, ਪ੍ਰੇਮ ਸੀ, ਰੱਬ ਨਾਲ ਜੁੜੀ ਹੋਈ ਰੂਹ ਸੀ। ਬੜਾ ਜ਼ੋਰ ਲਾਇਆ ਪਰ ਗੁਰੂ ਰਵਿਦਾਸ ਝੁਕੇ ਨਹੀਂ। ਸਿੱਧ ਲੋਕ ਆਏ ਪਰਖ ਕਰਨ ਵਾਸਤੇ, ਪਰ ਬੜਾ ਸਤਿਕਾਰ ਮਾਣ ਕੀਤਾ। ਇਕੱਠੇ ਹੋ ਕੇ ਆ ਗਏ, ਕਹਿੰਦੇ ਰਵਿਦਾਸ ਜੀ ਬੜੀ ਡਾਢੀ ਭੁੱਖ ਲੱਗੀ ਹੈ। ਕਹਿੰਦੇ ਫੇਰ ਲੰਗਰ ਦਾ ਬੰਦੋਬਸਤ ਕਰੋ, ਲੰਗਰ ਛਕਣਾ, ਪ੍ਰਸ਼ਾਦਾ ਛਕਣਾ। ਕਹਿੰਦੇ ਮਹਾਰਾਜ ਸਤ ਵਚਨ। ਕਹਿੰਦੇ ਵੇਖੀਏ ਰਵਿਦਾਸ ਦੇ ਕੋਲ ਕੁਝ ਹੈ ਵੀ ਹੈ ਕਿ ਲੋਕ ਉਹੀ ਪੂਜੀ ਜਾਂਦੇ ਹੈ। ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੇਖੀਏ ਤਾਂ ਸਹੀ। ਕਹਿੰਦੇ ਕੋਈ ਗੱਲ ਹੀ ਨਹੀਂ ਮਹਾਰਾਜ, ਬੈਠੋ ਪੰਗਤਾਂ ਦੇ ਵਿੱਚ, ਬਿਠਾ ਲਏ। ਇੱਕ ਪਦਾਰਥ ਨਹੀਂ, 36 ਤਰ੍ਹਾਂ ਦੇ ਪਦਾਰਥ ਤਿਆਰ ਹੋ ਗਏ। ਪਦਾਰਥ ਤਿਆਰ ਹੋਏ ਨਾ ਜਦੋਂ, ਗਿਣੇ ਹੀ ਨਹੀਂ ਜਾਂਦੇ। ਸਿੱਧ ਲੋਕ ਛਕੀ ਜਾਂਦੇ ਆ, ਛਕੀ ਜਾਂਦੇ ਆ, ਰੱਜ ਪੁੱਜ ਗਏ ਪੂਰੇ। ਪੂਰੇ ਰੱਜ ਗਏ।